ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਚਲੋ ਜੀ, ਅੱਜ ਆਪਾਂ ਬਣਾਉਣ ਜਾ ਰਹੇ ਹਾਂ ਪ੍ਰਸ਼ਾਦ ਜੀ, ਪੁੰਨਿਆ ਦਾ ਦਿਹਾੜਾ ਹੈ ਤੇ ਉਹਦੇ ਵਾਸਤੇ ਆਪਾਂ ਆਹ ਸਮੱਗਰੀ ਲਈ ਹੈ ਜੀ। ਇੰਨੀ ਕੁ ਆਪਾਂ ਚੀਨੀ ਲਈ ਆ, ਆਪਾਂ ਆਟਾ ਲਿਆ ਤੇ ਕੜਾਹੀ ਵਿੱਚ ਆਪਾਂ ਪਾਇਆ ਹੈਗਾ ਜੀ ਘਿਓ। ਆਪਾਂ ਨੇੜੇ ਕਰਕੇ ਦਿਖਾ ਦਿੰਨੇ ਆ। ਆਪਾਂ ਆਹ ਕੜਛੀ ਇੱਕ ਘਿਓ ਦੀ ਪਾਈ ਆ ਤੇ ਆਪਾਂ ਉਸੇ ਹਿਸਾਬ ਨਾਲ ਆਪਣਾ ਆਟਾ ਪਾ ਲਵਾਂਗੇ ਜਿੰਨਾ ਕੁ ਆਪਣਾ ਇਹਦੇ ਵਿੱਚ ਮਿਕਸ ਹੋਊਗਾ। ਤੇ ਆਪਦੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਜੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ। ਤੇ ਚਲੋ ਜੀ, ਆਪਾਂ ਬਣਾਉਣਾ ਸਟਾਰਟ ਕਰਦੇ ਹਾਂ ਪ੍ਰਸ਼ਾਦ। ਤੇ ਆਪਾਂ ਪਾਣੀ ਲਿਆ ਜੀ, ਪਾਣੀ ਆਪਾਂ ਗਰਮ ਕਰ ਲਿਆ ਸੀ ਥੋੜ੍ਹਾ ਜਿਹਾ, ਪਾਣੀ ਵੀ ਆਪਾਂ ਆਪਣੇ ਹਿਸਾਬ ਨਾਲ ਪਾਵਾਂਗੇ। ਤੇ ਚਲੋ ਜੀ, ਸਟਾਰਟ ਕਰਦੇ ਹਾਂ ਆਪਾਂ। ਤੇ ਹੁਣ ਆਪਾਂ ਗੈਸ ਚਾਲੂ ਕਰਦੇ ਹਾਂ। ਲਓ ਜੀ, ਆਪਣਾ ਘਿਓ ਗਰਮ ਹੋ ਗਿਆ ਤੇ ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਆਟਾ। ਆਟਾ ਆਪਾਂ ਆਪਣੇ ਹਿਸਾਬ ਨਾਲ ਪਾਵਾਂਗੇ। ਲਓ ਜੀ, ਆਪਾਂ ਹੌਲੀ ਹੌਲੀ ਆਟਾ ਭੁੰਨਾਂਗੇ। ਤੇ ਆਪਾਂ ਇੰਨਾ ਕੁ ਆਟਾ, ਜਿੰਨਾ ਕੁ ਆਪਾਂ ਦੱਸਿਆ ਸੀ, ਇੰਨਾ ਕੁ ਆਪਾਂ ਆਟਾ ਰੱਖ ਲਿਆ ਜੀ, ਕਿਉਂਕਿ ਆਪਾਂ ਜ਼ਿਆਦਾ ਹੀ ਨਹੀਂ ਬਣਾਉਣਾ, ਆਪਾਂ ਥੋੜ੍ਹਾ ਜਿਹਾ ਹੀ ਬਣਾਉਣਾ ਹੈਗਾ। ਤੇ ਆਪਾਂ ਇਸ ਤਰ੍ਹਾਂ ਕਰਕੇ ਕੜਛੀ ਮਾਰਦੇ ਜਦੋਂ ਦੇਖੋ ਇਸ ਤਰ੍ਹਾਂ ਕਰਦੇ ਆ ਤਾਂ ਖੜਕਾ ਹੁੰਦਾ ਬਹੁਤ। ਜੇ ਆਪਾਂ ਇਸ ਤਰ੍ਹਾਂ ਕਰਕੇ ਇਹਦੇ ਵਿੱਚ ਕੜਛੀ ਮਾਰਾਂਗੇ ਤਾਂ ਜ਼ਿਆਦਾ ਖੜਕਾ ਨਹੀਂ ਹੁੰਦਾ ਜੀ। ਇਹ ਦੇਖੋ, ਜਮਾਂ ਆਵਾਜ਼ ਨਹੀਂ ਆਉਂਦੀ ਹੈਗੀ। ਤੇ ਇਸ ਤਰ੍ਹਾਂ ਆਪਾਂ ਹੌਲੀ ਹੌਲੀ ਆਟਾ ਭੁੰਨ ਲਾਂਗੇ ਜੀ। ਲਓ ਜੀ, ਆਪਣਾ ਆਟਾ ਦੇਖੋ ਭੁੱਜ ਗਿਆ ਜੀ। ਤੇ ਆਪਣੇ ਇਹਦੇ 'ਚ ਥੋੜ੍ਹਾ ਜਿਹਾ ਵਾਈਟ ਵਾਈਟ ਦੀਂਦਾ, ਤੇ ਵੈਸੇ ਆਟਾ ਭੁੱਜ ਗਿਆ ਜੀ। ਤੇ ਹੁਣ ਆਪਾਂ ਪਾਵਾਂਗੇ ਖੰਡ। ਆਪਾਂ ਬਿਲਕੁਲ ਸਿਮ ਗੈਸ ਤੇ ਭੁੰਨਿਆ ਆਟਾ ਜੀ, ਤੇ ਥੋੜ੍ਹੀ ਥੋੜ੍ਹੀ ਸਮੈਲ ਵੀ ਲੱਗ ਪਈ ਆਉਣ, ਖੁਸ਼ਬੂ ਆਉਂਦੀ ਆ। ਸਮੈਲ ਕਹਿਣ ਤੇ ਮਾਫ ਕਰਿਓ ਜੀ, ਕਈ ਵਾਰੀ ਆਪਾਂ ਕਿਸੇ ਗੱਲ ਨੂੰ ਸਮੈਲ ਕਹਿੰਦੇ ਤੇ ਪਰ ਖੁਸ਼ਬੂ ਆਉਂਦੀ ਹੈ ਜੀ ਵਧੀਆ।
ਲਓ ਜੀ, ਆਪਾਂ ਹੁਣ ਪਾਉਂਦੇ ਹਾਂ ਚੀਨੀ। ਇਹ ਵੀ ਆਪਾਂ ਥੋੜ੍ਹੇ ਆਪਣੇ ਆਟੇ ਦੇ ਹਿਸਾਬ ਨਾਲ ਹੀ ਪਾਵਾਂਗੇ, ਕਿਉਂਕਿ ਆਟਾ ਘੱਟ ਹੀ ਹੈ। ਹੁਣ ਆਪਾਂ ਗੈਸ ਥੋੜ੍ਹੀ ਜਿਹੀ ਤੇਜ਼ ਕਰ ਦਾਂਗੇ, ਕਿਉਂਕਿ ਆਪਾਂ ਪਾਣੀ ਪਾਉਣਾ। ਇਹ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਪਾਵਾਂਗੇ। ਲਓ ਜੀ, ਆਪਣਾ ਪ੍ਰਸ਼ਾਦ ਬਣ ਕੇ ਹੋ ਗਿਆ ਤਿਆਰ। ਦੇਖੋ ਜੀ, ਕਿਸੇ ਪਾਸੇ ਵੀ ਕੜਾਹੀ 'ਚ ਨਹੀਂ ਲੱਗਿਆ ਹੈਗਾ ਨਾਲ। ਦੇਖੋ, ਇਸ ਤਰ੍ਹਾਂ ਆਪਾਂ ਵਧੀਆ ਜਿਹਾ ਪ੍ਰਸ਼ਾਦ ਬਣਾ ਕੇ ਤਿਆਰ ਕਰ ਸਕਦੇ ਹਾਂ। ਵੈਸੇ ਪਾਣੀ ਗਰਮ ਹੀ ਸੀਗਾ ਤੇ ਪ੍ਰਸ਼ਾਦ ਆਪਣਾ ਵਧੀਆ ਬਣ ਕੇ ਤਿਆਰ ਹੋ ਗਿਆ। ਤੇ ਆਪਾਂ ਥੋੜ੍ਹਾ ਜਿਹਾ ਚਿਰ ਇਹਨੂੰ ਪਕਾ ਲਵਾਂਗੇ। ਤੇ ਬਾਕੀ ਤੁਸੀਂ ਐਂਡ ਤੱਕ ਦੇਖ ਲਿਓ ਭਾਵੇਂ ਵੀ ਜਮਾਂ ਨਹੀਂ ਲੱਗਦਾ ਇਹਦੇ ਵਿੱਚ। ਬਸ ਇਹਦੇ 'ਚ ਵੀ ਆਪਾਂ ਕੜਛੀ ਇਸ ਤਰ੍ਹਾਂ ਮਾਰਾਂਗੇ, ਦੇਖੋ ਜਮਾਂ ਆਵਾਜ਼ ਨਹੀਂ ਆਉਂਦੀ। ਥੋੜ੍ਹਾ ਬਹੁਤਾ ਚਲੋ ਜਦੋਂ ਨਾਲ ਲੱਗਦੀ ਇਸ ਤਰ੍ਹਾਂ ਆਉਂਦੀ ਆ, ਤੇ ਜਦੋਂ ਆਪਾਂ ਇਸ ਤਰ੍ਹਾਂ ਕਰਦੇ ਹਾਂ ਉਦੋਂ ਐਂ ਬਾਹਲਾ ਕਿਚਰ ਕਿਚਰ ਜਿਹੀ ਕਰਦੀ ਆ। ਚਲੋ ਜੀ, ਆਪਣਾ ਪ੍ਰਸ਼ਾਦ ਹੁਣ ਬਣ ਕੇ ਦੇਖੋ ਜੀ ਜਮਾਂ ਤਿਆਰ ਹੋ ਗਿਆ, ਕਿਉਂਕਿ ਪਾਣੀ ਗਰਮ ਹੋਵੇ ਤਾਂ ਇਹਨੂੰ ਕੋਈ ਪੱਕਣ 'ਚ ਦੇਰ ਨਹੀਂ ਲੱਗਦੀ ਜੀ। ਚਲੋ ਜੀ, ਆਪਾਂ ਹੁਣ ਗੈਸ ਕਰਦੇ ਹਾਂ ਬੰਦ।